ਲੈ ਵੀ ਗੁੱਡ ਹੋ ਗਈ ਆ ਮਾਰਨਿੰਗ। ਸੁਬਾਹ ਦੇ ਆਲਮੋਸਟ ਹੋ ਚੱਲਿਆ 4:15। ਵਾਲਮਾਰਟ ਗਏ ਆ ਪਹੁੰਚ ਆਪਾਂ। ਮੈਂ ਦੱਸਿਆ ਹੀ ਨਾ ਉਹੀ ਵੀ ਇੱਥੇ ਲਾਈਨ ਵੀ ਲੱਗੀ ਹੋ ਸਕਦੀ ਆ, ਉਹੀ ਗੱਲ ਆ। ਦੇ ਤਿੰਨ ਟਰੱਕ ਖੜੇ ਆ ਆਪਣੇ ਤੋਂ ਪਹਿਲਾਂ ਮੂਹਰੇ ਲਾਈਨ 'ਚ ਸਿਕਿਉਰਿਟੀ ਚੈੱਕ ਤੇ। ਰਾਈਟ ਲਾਈਨ 'ਚ ਖੜਨਾ ਹੁੰਦਾ ਇੱਥੇ, ਉਹ ਕਹਿੰਦਾ ਲੈਫਟ ਵਾਲੀ ਵਿੱਚ ਇਹਨਾਂ ਦੇ ਆਪ ਦੇ ਟਰੱਕ ਜਾਂਦੇ ਵਾਲਮਾਰਟ ਦੇ। ਮੈਂ ਇੱਥੇ ਹੌਲੀ ਹੌਲੀ ਉਹ ਉੱਥੇ ਜਾ ਵੜਨਾ ਆਪਾਂ ਜਮਾਂ ਪਹਿਲੇ ਕੋਲੇ। ਚੈੱਕ ਇਨ ਵਗੈਰਾ ਹੋ ਗਿਆ ਸੀਗਾ ਹਨਾ, ਇੱਥੇ ਇੱਧਰ ਕਰਕੇ ਆਂਦਾ ਪੇਪਰ ਕੇਰਾਂ ਫੜਾ ਜਾਂਦੇ ਆ। ਉਹ ਕਹਿੰਦੇ ਵੇਟ ਕਰ, ਹਜੇ ਡੋਰ ਨੀ ਗਾ ਫ੍ਰੀ ਹੈਗਾ ਸਾਡਾ, ਤੇ ਤੈਨੂੰ ਕਾਲ ਕਰਾਂਗੇ ਜਦੋਂ ਜੋ ਕੋਈ ਵੀ ਡੋਰ ਫ੍ਰੀ ਹੁੰਦਾ। ਮੈਂ ਕਿਹਾ ਚਲੋ ਉਹਨੇ ਟਰੱਕ 'ਚ ਬਹਿੰਦੇ ਆ। ਲੈ ਵੀ ਪੇਪਰ ਗਏ ਆਪਾਂ ਨੂੰ ਮਿਲ, ਡਿਲੀਵਰੀ ਹੋ ਗਈ ਡਨ। ਸੁਬਾਹ 4:15 ਤੇ ਆਇਆ ਸੀ, ਪਰ ਇਹਨਾਂ ਨੇ ਕਰੀ ਤਾਂ ਇਹਨਾਂ ਨੇ ਮਾੜੀ ਅੱਜ ਹਨਾ। ਤੇ 4:15 ਤੇ ਸਿਕਿਉਰਿਟੀ ਚੈੱਕ ਇਨ ਕਰਕੇ ਹਨਾ, ਤੇ ਉਦੋਂ ਬਾਅਦ ਸਾਲਿਆਂ ਨੇ ਅੰਦਰ ਲਿਆ ਕੇ ਖੜਾਤਾ ਸੀਗਾ ਤੇ ਡੌਕ ਨਹੀਂ ਦਿੱਤੀ। 6 ਵਜੇ ਡੌਕ ਦਿੱਤੀ ਆ, ਹੁਣ ਵੱਜ ਗਏ 9:30, ਉਹੀ 3.5 ਘੰਟੇ ਡੌਕ ਤੇ ਲਾਤੇ। ਹੁਣ ਡਨ ਹੋਇਆ ਗਾ, ਹੁਣ ਪੇਪਰ ਮਿਲ ਗਏ, ਹੁਣ ਚੱਲਦੇ ਆ ਪਿਕਅਪ ਕੰਨੀ। ਨਾ ਮੈਪ ਇਹਨਾਂ ਨੂੰ ਖਾਣ ਪੀਣ ਦਾ ਸਾਰਾ ਪ੍ਰਬੰਧ ਆ, ਪਰ ਪੀਸਾ ਲੱਗੇਗਾ ਕਹਿੰਦੇ। ਇੱਥੋਂ ਕੱਢਣਾ ਕੁਝ ਵੀ ਖਾਣ ਨੂੰ ਤਾਂ ਇੱਥੋਂ ਕੱਢ ਲਓ। ਆ ਇਹਨਾਂ ਦੇ ਪੰਪ ਆਪਦੇ ਵਾਲਮਾਰਟ ਦੇ ਟਰੱਕ ਆ, ਉਹ ਦੇਖੋ ਤੇਲ ਪਾਈ ਜਾਂਦਾ ਨਾ, ਇਹ ਇੱਥੋਂ ਹੀ ਤੇਲ ਤੂਲ ਪਾਉਂਦੇ ਆ, ਅੰਦਰ ਹੀ ਆ ਵੇਅਰ ਹਾਊਸ ਦੇ। ਆ ਇੱਧਰਲੀ ਸਾਈਡ ਇਹਨਾਂ ਦੀਆਂ ਸ਼ਾਪਾਂ ਵਗੈਰਾ ਆ ਗਈਆਂ, ਕੋਈ ਵੀ ਫੈਕਟ ਕਰਨਾ। ਤੇ ਇੱਧਰ ਖੜਾ ਆਪਣਾ ਝੋਟਾ, ਇਹਨੂੰ ਚੱਕਦੇ ਆ ਇੱਥੋਂ। ਕਿਉਂ ਜਾਂਦਾ ਨਾ ਪਰਛਾਵਾਂ ਮੂਹਰੇ ਮੂਹਰੇ ਆਪਣਾ, ਇਹਨੂੰ ਜ਼ਿਆਦਾ ਕਾਹਲੀ ਆ ਪਰਛਾਵੇਂ ਨੂੰ। ਇਹ ਕਹਿੰਦਾ ਛੇਤੀ ਚੱਲ ਪਿਕਅਪ ਤੇ ਲੇਟ ਹੋ ਗਏ। ਆ ਵੀ ਨਾਲ ਦਾ ਪੰਜਾਬੀ ਬਾਈ ਬੈਠਾ ਗਾ, ਚੱਕ ਲਏ ਟ੍ਰੇਲਰ। ਇਹ ਨਾ ਉਹ ਦੇਖ ਐਕਸਲ ਪਿੱਛੇ ਲਾਉਣੇ ਪੈਂਦੇ ਹੁੰਦੇ ਆ ਜਮਾ, ਜਦੋਂ ਆਪਾਂ ਡੌਕ ਤੇ ਲਾਉਣੇ ਆ। ਕਈ ਵੇਅਰ ਹਾਊਸ ਰੀਫਰ ਤੋਂ ਮੈਂ ਪਹਿਲਾਂ ਹੀ ਬੰਦ ਕਰ ਗਿਆ, ਜੋ ਡਨ ਹੋ ਗਿਆ ਸੀ ਅੰਦਰ ਚੱਕਣ ਗਿਆ ਪੇਪਰ ਵਰਕ ਤੇ ਆਂਟ ਵਗੈਰਾ ਆਪਾਂ ਕੱਢਤੇ ਆ ਮੁੜ ਕੇ। ਨਾਲੇ ਆਹ ਐਕਸਲ ਆ ਹਨਾ, ਆਹ ਦੇਖੋ ਹੁਣ ਆਹ 41 ਵਾਲਾ ਇੱਥੇ ਆ ਨਾ, ਇਹਨੂੰ ਇੱਥੇ ਕੁ ਕਰ ਲਾਂਗੇ। ਆਹ ਦਿੱਤਾ ਆਪਾਂ ਕੱਢ। ਬੱਦਲ ਕਿੱਡੇ ਸੋਹਣੇ ਆ ਨਾ। ਆਹ ਨਾ ਇੱਥੇ ਸਿਕਿਉਰਿਟੀ ਚੈੱਕ ਆਊਟ ਕੀਤਾ, ਇਹ ਦੇਖਦੇ ਹੁੰਦੇ ਟ੍ਰੇਲਰ ਖਾਲੀ ਆ ਨਾ, ਵੀ ਭਲਿਓ ਲੋਕੋ ਅੰਦਰੋਂ ਵੀ ਤੁਸੀਂ ਲਾਹਿਆ, ਤੁਸੀਂ ਕੁਛ ਛੱਡਿਆ ਹੋਊ ਤਾਂ ਵਿੱਚ ਹੋਊ ਹਨਾ, ਖਾਲੀ ਆ। ਮੈਂ ਮੁੜ ਕੇ JCB ਨੂੰ ਦੇਖ ਕੇ ਗੱਲ ਯਾਦ ਆ ਗਈ, ਇਹ ਰਾਤ ਤਾਂ ਹੈ ਨਹੀਂ ਸੀ, ਸੁਬਾਹ ਤਾਂ ਹੈ ਨਹੀਂ ਸੀ, ਤੇ ਹੁਣ ਲੱਗੀ ਪਈ ਆ ਇਹ। ਮੈਂ ਕਿਹਾ ਹੁੰਦੀ ਇਹ ਕਿਤੇ ਲੱਗੀ ਪਿੰਡ 'ਚ ਉੱਥੇ, ਤੇ ਹੁਣ ਨੂੰ ਮੇਰੇ ਸੀਗੇ 10-20 ਇਹਦੇ ਦਾਲੇ ਖੜੇ ਹੋਣੇ ਸੀਗੇ ਵੀ ਕਿਵੇਂ ਚੱਲਦੀ ਆ। ਇੱਥੇ ਦੇਖ ਲਾ ਉਹੀ ਦੋ ਬੰਦੇ ਆ ਗਏ ਇਹਨਾਂ ਦੇ। ਉਹ ਤੇ ਨਹੀਂ 10-20 ਜਾਣੇ ਦਾ ਮਾਮੂਲੀ ਗੱਲ ਆ ਨਾ, ਸਾਈਡਾਂ ਤੇ ਖੜ ਕੇ ਦੇਖਣ ਵਾਲੇ।
ਲੁੱਟੋ ਬੁੱਲੇ। ਇਹਦਾ ਨਾ ਖੜਕਾ ਹੁੰਦਾ ਹੋਊਗਾ। ਲਾਸਟ ਟਾਈਮ ਉੱਤੇ ਮੈਂ ਇਹਦੀ ਬੈਟਰੀ ਭੁੱਲਿਆ ਆ। ਦੇਖੋ, ਬਹੁਤ ਘੈਂਟ ਕੰਮ ਆ ਰੀਫਰ ਰੂਫਰ ਕਲੀਨ ਕਰਨ ਨੂੰ ਨਾ। ਉਹੀ ਆਪਾਂ ਫ੍ਰੀ ਟ੍ਰੇਲਰ ਵਾਸ਼ ਹੀ ਫੇਰ ਕਰਨਾ। ਉੱਤੋਂ ਦੀ ਮਾਰ ਦਾਂਗੇ ਪਾਣੀ, ਇਹਨੇ ਬਣਾ ਦੇਣੀ ਆ ਗੱਲ ਐ। ਨਾਲੇ ਜਾਂਦਾ ਨਾ ਭੱਜਿਆ। ਰੌਲਾ ਕੀ ਆ ਨਾ, ਟ੍ਰੇਲਰ ਹੁਣ ਜਮਾ ਕਲੀਨ ਪਿਆ ਸੀ ਨਾ, ਕੱਲਾ ਇਹਦੇ 'ਚ ਬਲੋਰ ਮਾਰਿਆਗਾ। ਉਹ ਕਹਿੰਦੇ ਵਾਸ਼ ਕਰਾ ਕੇ ਲਿਆਓ, ਉਹ ਕਰਾਓ ਹਨਾ। ਉਹ USD 60-70 dollar ਲੱਗ ਜਾਂਦੇ ਹਨਾ। ਉਦੋਂ ਚੰਗਾ ਆਹ ਚੀਜ਼ ਵਧੀਆ, ਕਿਉਂਕਿ ਕਲੀਨ ਹੀ ਸੀਗਾ, ਇਹ ਕਿਹੜਾ ਗੰਦਾ ਸੀ। ਬਾਕੀ ਉਹ ਬਲੋਰ ਮਾਰਤਾ ਸੀ, ਉਹ ਤੇ 2 ਮਿੰਟ ਲੱਗਦੇ ਆ। ਜੇ ਬਰੂਮ ਮਾਰਨਾ, ਉਹ ਤਾਂ ਖੈਰ ਟਾਈਮ ਵਾਹਵਾ ਖਾ ਜਾਂਦਾ। ਠੀਕ ਹੈ, ਤੇ ਆ ਕਰਤਾ ਆਪਾਂ ਟ੍ਰੇਲਰ ਵਾਸ਼, ਲੁੱਟੋ ਨਜ਼ਾਰੇ। ਠੀਕ ਹੈ, ਬਰੂਮ ਨਾਲੇ ਰੀਫਰ 'ਚ ਮਾਰਨਾ ਔਖਾ ਹੁੰਦਾ, ਕਿਉਂਕਿ ਆਹ ਨਹੀਂ ਆ ਵਿੱਚ ਲੈਣਾ ਜੀਆਂ, ਇਹਦੇ 'ਚ ਨਹੀਂ ਵੱਜਦਾਗਾ। ਇਦੂ ਆਪਣਾ ਆਹ ਘੈਂਟ ਆ ਕੰਮ ਕਰ ਲੈ, ਹੋ ਗਿਆ ਟ੍ਰੇਲਰ ਵਾਸ਼। ਠੀਕ ਹੈ, ਤੇ ਹੁਣ ਤੁਰਦੇ ਆ ਆਪਾਂ ਉਧਰ ਨੂੰ ਕਰਕੇ, ਇੱਧਰ ਸਾਰਾ ਖਾਲੀ ਪਿਆ। ਠੀਕ ਆ, ਲੈ ਵੀ ਸਾਰਾ ਕੁਝ ਹੋ ਗਿਆ ਓਕੇ। ਰੀਫਰ ਵੀ ਆਪਾਂ ਕਰਤਾ ਕਲੀਨ ਹਨਾ, ਵਾਸ਼ ਫ੍ਰੀ ਵਾਲਾ। ਤੇ ਹੁਣ ਤੁਰਦੇ ਆ। ਹੁਣ ਇੱਥੇ ਪਹੁੰਚ ਉੱਥੋਂ ਚੱਕਣਾ ਤਾਂ ਲੋਡਡ ਹੀ ਆਪਾਂ, ਤੇ ਉੱਥੇ ਜਾ ਕੇ ਦੇਖਦੇ ਆ। ਬਾਕੀ ਡਿਸਪੈਚ ਦਾ ਵੀ ਆਇਆ ਸੀ, ਕਹਿੰਦੇ ਵੀ ਕਦੋਂ ਕੁ ਪਹੁੰਚਣਾ। ਇੱਥੋਂ 250 ਕਿਲੋਮੀਟਰ ਆ, ਉਹੀ 2 ਤੋਂ 2.5 ਘੰਟੇ ਲੱਗਣੇ, ਕਿਉਂਕਿ ਰਾਹ ਥੋੜਾ ਜਿਹਾ ਸਿੰਗਲ ਵਾਲਾ ਹੈਗਾ, ਹੋਰ ਤਾਂ ਨਹੀਂ ਹੈਗਾ। ਮੈਂ ਨਾ ਉੱਥੋਂ ਜਾਗਦੇ ਹੁੰਦੇ ਆ, ਬਸ ਸਾਰਾ ਕੁਝ ਗੁੱਡ ਹੋਵੇ, ਕਿਉਂਕਿ ਉੱਥੇ ਲੋਡਡ ਚੱਕਣਾ ਕਰਕੇ ਕਿਸੇ ਹੋਰ ਕੰਪਨੀ ਦਾ ਟ੍ਰੇਲਰ ਹੁੰਦਾ ਜਾਂ ਸਾਡੀ ਦਾ ਹੀ ਹੁੰਦਾ। ਕਈ ਵਾਰੀ ਕਿਸੇ ਦਾ ਟਾਇਰ ਫਲੈਟ ਆ, ਕਿਸੇ ਦਾ ਕੁਛ ਆ, ਉਹ ਚੱਕਰ ਤੋਂ ਬਚਾ ਰਵੇ, ਜਾਂ ਕਈ ਵਾਰੀ ਉਹਦਾ ਵੇਟ ਓਵਰ ਨਿਕਲ ਜਾਂਦਾ ਹੁੰਦਾ, ਨੈਸਲੇ ਦਾ ਲੋਡ ਹੁੰਦਾਗਾ। ਬਾਕੀ ਜਾ ਕੇ ਪਤਾ ਲੱਗ ਜੂ, ਦੇਖਦੇ ਹਾਂ ਕੀ ਕਹਿੰਦੇ ਆ ਅੱਗੇ। ਆਹ ਨਾ ਜਿਉਂ ਮੈਂ ਤੁਰਿਆ ਨਾ, ਦੋਨੇ ਸਾਈਡਾਂ ਤੇ ਮੱਕੀ ਆ। ਮੈਂ ਇੱਕ ਚੀਜ਼ ਨੋਟ ਕਰਦਾ, ਜਿਵੇਂ ਆਹ ਦੇਖੋ, ਜਿਵੇਂ ਹੈਗਾ ਹਨਾ ਉੱਚਾ ਨੀਵਾਂ, ਉਵੇਂ ਹੀ ਇਹ ਫਸਲ ਬੀਜਦੇ ਆ ਨਾ। ਕੋਈ ਪਾਣੀ ਦਾ ਨਹੀਂ ਇਹਨਾਂ ਦਾ ਵੀ ਲਾਉਣਾਗਾ, ਤੇ ਨਾ ਹੀ ਇਹਨਾਂ ਨੇ ਕੋਈ ਪੱਧਰ ਕਰਨਾ। ਜੇ ਮੈਂ ਕਿਹਾ ਇਹੀ ਆਪਣੇ ਹਨਾ, ਆਪਣੇ ਵਾਲਿਆਂ ਦੇ ਹੱਥ 'ਚ ਆ ਗਿਆ ਜਦੋਂ। ਹੁਣ ਜਿਵੇਂ ਕੈਲੀਫੋਰਨੀਆ ਵਗੈਰਾ, ਉਹ ਮੋਸਟਲੀ ਆਪਣੇ ਬੰਦਿਆਂ ਕੋਲੇ ਆ ਨਾ ਜ਼ਿਆਦੇ, ਉੱਥੇ ਕੁਛ ਖੈਰ ਕਰ ਲਿਆ ਪੱਧਰ ਪੁੱਧਰ। ਆਹ ਦੇਖੋ, ਆਹ ਮੱਕੀ ਵੱਢੀ ਵੀ ਆ, ਜਿਵੇਂ ਹੈਗਾ ਸੀ ਉੱਚਾ ਨੀਵਾਂ ਹਨਾ, ਉਵੇਂ ਹੀ ਹੈਗਾ, ਉਵੇਂ ਹੀ ਬੀਜ ਦਿੰਦੇ ਆ, ਉਵੇਂ ਹੀ ਵੱਢ ਲੈਂਦੇ ਆਗੇ। ਇਹ ਨਹੀਂ ਵੀ ਇਹਨੂੰ ਪਹਿਲਾਂ ਪੱਧਰ ਕਰਨਾ ਹਨਾ, ਜਾਂ ਫੇਰ ਉਹ ਕਰਨਾ ਵੀ ਮੋਟਰਾਂ ਦਾ ਪਾਣੀ ਨਾ, ਇਹ ਬਾ ਮੀਂਹ ਪੈ ਗਿਆ ਠੀਕ ਆ। ਨਹੀਂ, ਕਈ ਥਾਵਾਂ ਤੇ ਉਹ ਫੁਹਾਰਾ ਸਿਸਟਮ ਹੈਗਾ, ਚਲੋ ਉੱਥੇ ਉਹਦੇ ਨਾਲ ਪਾਣੀ ਪੂਣੀ ਦਿੰਦੇ ਜੇ ਉਦਾਂ ਦੀ ਫਸਲ ਆ। ਇਹਨਾਂ ਦੇ ਹੈਗੇ ਹਨਾ ਮੇਰੇ ਹਿਸਾਬ ਨਾਲ ਗਡਾਊਨ ਜਾਂ ਇੱਥੇ ਆ ਜਿਹੜੇ ਉਹ ਬਣੇ ਪਏ ਆ, ਇਹਨਾਂ 'ਚ ਮੱਕੀ ਪਾ ਦਿੰਦੇ ਆ। ਆਹ ਖੜੀ ਮਸ਼ੀਨ ਬਾ ਇਹਦੇ, ਇਹਨਾਂ ਨੇ ਹੁਣ ਉਹ ਰੋਲ ਬਣਾ ਕੇ ਰੱਖ ਲੈਣੇ ਆਗੇ ਤੇ ਆਪਦੇ ਇਕੱਠੇ ਕਰਕੇ ਨਾ ਡੰਗਰਾਂ ਡੁੰਗਰਾਂ ਵਾਸਤੇ। ਆਹ ਦੇਖੋ, ਇੱਧਰਲਾ ਬਾਣ ਜਮਾ ਪਿਆ ਨਾ ਚੱਟਿਆ, ਤੇ ਆਹ ਹਜੇ ਵੱਢੀ ਵੀ ਆ ਮੱਕੀ ਇੱਧਰੋਂ, ਤੇ ਆਹ ਖੜੀ ਆ ਇੱਥੇ ਮੱਕੀ।
ਆਪਣੇ ਨਾਲੋਂ ਖੈਰ ਮੱਕੀਆਂ ਮਾੜੀਆਂ ਗੀਆਂ, ਆਪਣੇ ਤਾਂ ਹਨਾ ਬੰਦਾ ਵੀ ਨਹੀਂ ਦੀਂਹਦਾ ਹੁੰਦਾ ਵਿੱਚ, ਅਸੀਂ ਉੱਥੇ ਲਾਉਂਦੇ ਰਹੇ ਆ। ਕਈ ਵਾਰੀ ਤਾਂ ਤਿੰਨ ਤਿੰਨ ਛੱਲੀਆਂ ਵੀ ਹੁੰਦੀਆਂ, ਇੱਥੇ ਕੈਰੀ ਛੱਲੀ ਆ, ਓਡੀ ਓਡੀ ਖੈਰ ਛੱਲੀ ਵੀ ਨੀ ਗੀ, ਤੇ ਉਹ ਗੱਲ ਨਹੀਂ ਹੈਗੀ। ਆਪਣੇ ਤਾਂ ਉੱਥੇ ਵਾਹਣ ਬਾਹਲੇ ਤਕੜੇ, ਓਨੇ ਤਕੜੇ ਇੱਥੇ ਨਹੀਂ ਹੈਗੇ। ਇਹ ਤਾਂ ਹੀ ਮੇਰੇ ਹਿਸਾਬ ਨਾਲ ਜਿੰਨੀ ਕੁ ਨਿਕਲਿਆ ਹੋਇਆ ਠੀਕ ਆ। ਬਾਕੀ ਬਾਈ ਇਹਨਾਂ ਦੀ ਜੇ ਮਾਰ ਕਰ ਗਈ ਹਨਾ, ਖਤਮ ਹੋ ਗਈ ਫਸਲ, ਇਹਨਾਂ ਨੂੰ ਇੰਸ਼ੋਰੈਂਸ ਮਿਲ ਜਾਣੀ ਆ। ਆਪਣੇ ਚੱਲ ਉਹ ਸਿਸਟਮ ਹੈ ਨਹੀਂਗਾ ਕੋਈ ਇੰਸ਼ੋਰੈਂਸ ਵਾਲਾ, ਇਹਨਾਂ ਦੇ ਉਹ ਸਿਸਟਮ ਵਧੀਆ ਹੈਗਾ। ਤਾਂ ਹੀ ਇਹਨਾਂ ਦੇ ਬਸ ਰੱਬ ਆਸਰੇ ਛੱਡ ਦਿੰਦੇ ਆ, ਮੀਂਹ ਪੈ ਗਿਆ ਠੀਕ ਆ, ਹੋ ਜਾਣੀ ਆ ਵਧੀਆ। ਆ ਸਾਰਾ ਮੋਸਟਲੀ ਫਾਰਮ ਹੀ ਦੋਨੇ ਸਾਈਡ ਆ, ਉੱਚਾ ਨੀਵਾਂ ਪੂਰਾ ਜਮਾ ਹੀ ਨਹੀਂ ਬੰਦਿਆਂ ਨੇ ਹਨਾ ਵੀ ਕੋਈ ਟੋਆ ਪੱਧਰ ਕੀਤਾ ਉਹ ਨਾ, ਬਸ ਜਿਵੇਂ ਹੈਗਾ ਉਵੇਂ ਹੀ ਬੀਜਦੇ ਆਗੇ, ਪੂਰਾ ਹੀ ਫਰਕ ਨਹੀਂਗਾ। ਉਧਰ ਜਿਵੇਂ ਕੈਨੇਡਾ 'ਚ ਵੀ ਆਹੀ ਆ ਨਾ, ਮੈਂ ਦੇਖਦਾ ਉਹਨਾਂ ਤੇ USA 'ਚ ਵੀ, ਇੱਧਰ ਅਮਰੀਕਾ 'ਚ, ਤੇ ਮੇਰੇ ਉਧਰ ਸਰੀ ਸੁਰੀ ਵਾਲੀ ਸਾਈਡ ਤਾਂ ਕਰ ਰਹੇ ਵੀ ਪੱਧਰ, ਜਿਵੇਂ ਉਧਰ ਕਈ ਹੋਰ ਫਸਲਾਂ ਦੇ ਕਰਦੇ ਆ ਨਾ, ਬੇਰੀ ਬੂਰੀ, ਬੇਰੀ ਵਾਲੇ ਵਾਹਣ ਆ ਹਨਾ, ਉਹਨਾਂ 'ਚ ਵੀ ਫੁਹਾਰਾ ਸਿਸਟਮ ਆ। ਪਰ ਇੱਧਰ ਕੈਲੀਫੋਰਨੀਆ ਨੂੰ ਵੀ ਕਹਿੰਦੇ ਉਧਰ ਤਾਂ ਜਮਾ ਆਪਣੇ ਵਾਲਾ ਕੰਮ ਹੀ ਆ, ਮੋਟਰਾਂ ਉਵੇਂ ਹੀ ਚੱਲਦੀਆਂ ਕੈਲੀਫੋਰਨੀਆ ਵਾਲੀ ਸਾਈਡ ਤਾਂ, ਤੇ ਇੱਧਰ ਨਹੀਂ, ਪਰ ਇੱਧਰ ਸਾਰਾ ਜਿਵੇਂ ਹੈਗਾ ਉਵੇਂ ਦਾ ਉਵੇਂ ਹੀ ਆਗੇ। ਬਾਈ ਇੱਧਰ ਮੋਸਟਲੀ ਜ਼ਿਆਦਾ ਮੈਂ ਤਾਂ ਮੱਕੀ ਦੇਖੀ ਹੈਗੀ, ਮੱਕੀ ਮੁੱਕੀ, ਜਾਂ ਉਧਰ ਜਦੋਂ ਵਿਨੀਪੈਗ ਤੋਂ ਐਮਰਸਨ ਵਾਲਾ ਬਾਰਡਰ ਲੰਘਦੇ ਆ ਹਨਾ, ਪੈਮਣਾ ਵਾਲਾ, ਤੇ ਉੱਥੇ ਨੇੜੇ ਉਹਨਾਂ ਨੇ ਵੀ ਆਹ ਹੁੰਦੇ ਆ ਸ਼ਗਮਲਾਂ ਦੀ ਖੇਤੀ ਹੁੰਦੀ ਆ ਤੇ ਆਲੂਆਂ ਦੀ, ਉਹ ਨਾ ਸ਼ਗਮਲਾਂ ਦੀ ਉੱਥੇ ਨਾਲ ਹੀ ਹੈਗੀ ਫੈਕਟਰੀ। ਉਹਨਾਂ ਨੇ ਹੁਣ ਸਨੋ ਦੇ ਦਿਨਾਂ ਆਉਂਦੇ ਆ ਮੂਹਰੇ ਹਨਾ, ਉਹਨਾਂ ਨੇ ਢੇਰ ਮਾਰ ਦੇਣਾ ਉੱਚੇ ਉੱਚੇ ਟਿੱਬੇ ਪੂਰੇ, ਤੇ ਬਾ ਉਹਦੀ ਕੀ ਆ ਸ਼ੂਗਰ ਬਣਨੀ ਆ, ਤਾਂ ਹੀ ਇਹ ਥੋੜੀ ਡੇਂਜਰ ਜ਼ਿਆਦੇ ਇੱਥੋਂ ਵਾਲੀ ਹੈ ਨਾ ਖੰਡ। ਤੇ ਉਹ ਸ਼ੂਗਰ ਮਿਲ ਆ ਗਈ, ਉਹਦੇ ਵਾਸਤੇ ਹੀ ਉਹ ਬੀਜਦੇ ਕਰਦੇ ਆ। ਤੇ ਉਹਨਾਂ ਨੇ ਢੇਰ ਮਾਰ ਕੇ ਹੁਣ ਪੂਰੇ ਉੱਚੇ ਉੱਚੇ ਰੱਖ ਦਿੰਦੇ, ਉਹ ਸਾਰਾ ਸਿਆਲ ਚੱਲੀ ਜਾਣਾ ਤੇ ਕੋਈ ਢਕਣਾ ਨਹੀਂ, ਕੁਛ ਨਹੀਂਗਾ, ਤੇ ਉਵੇਂ ਹੀ ਉਹਨਾਂ ਨੇ ਵੱਢ ਲੈਣੀ ਆ। ਉਹ ਚੱਲੀ ਜਾਂਦੀ ਆ ਮਸ਼ੀਨ। ਆਹ ਦੇਖ, ਗੋਰਾ ਜੱਟ ਸੀ ਇਹ, ਗੋਰਾ ਜੱਟ। ਇਹਨਾਂ ਕੋਲੇ ਇਹੋ ਜਿਹੇ ਪਿੱਕੇ ਹੀ ਆ ਜਿਹੜੇ ਖੇਤਾਂ ਵਾਲੇ ਗੋਰੇ ਆ ਨਾ, ਇਹਨਾਂ ਦੇ ਪਿੱਕੇ ਇਦਾਂ ਦੇ ਹੀ ਹੈਗੇ। ਤੇ ਨੈਸਲੇ ਵਾਲਿਆਂ ਦੇ ਪਹੁੰਚ ਗਏ ਸੀਗੇ, ਇੱਥੇ ਆਪਾਂ ਛੱਡ ਦੇਣਾ ਇਹ ਵਾਲਾ ਐਮਟੀ ਟ੍ਰੇਲਰ ਤੇ ਇੱਥੋਂ ਲੋਡਡ ਹੀ ਚੱਕਣਾਗਾ, ਉਧਰ ਦਾ ਜਾਣਾਗਾ ਅੰਟਾਰੀਓ ਦਾ ਲੋਡਡ। ਅੰਦਰੋਂ ਜਾਂਦੇ ਆ, ਉਹਨਾਂ ਤੋਂ ਪੁੱਛਦੇ ਆ ਵੀ ਕਿਹੜੇ ਸਾਈਡ ਤੋਂ ਚੱਕਣਾ ਕਰਨਾ ਤੇ ਕਿੱਥੇ ਛੱਡਣਾ, ਤੇ ਨਾਲੇ ਆਪਾਂ ਨੂੰ ਉਹ ਪੇਪਰ ਦੇ ਦੂਗਾ। ਇੱਧਰ ਕਰਦੇ ਆ ਚੈੱਕ ਇਨ ਜਾ ਕੇ। ਪੇਪਰ ਮਿਲ ਗਏ ਆ ਆਪਾਂ ਨੂੰ ਇੱਥੋਂ ਲੋਡਡ ਦੇ। ਆ ਐਮਟੀ ਕਹਿੰਦੇ ਇੱਥੇ ਹੀ ਛੱਡ ਦੋ, ਇੱਧਰ ਆ 2 ਨੰਬਰ ਤੇ ਛੱਡ ਕੇ ਤੇ ਬਿਲਡਿੰਗ ਦੇ ਦੂਜੇ ਪਾਸੇ ਆ। ਨਹੀਂ, ਅੱਗੇ ਮੋਸਟਲੀ ਇਹਨਾਂ ਨੇ ਦੂਜੇ ਯਾਰਡ 'ਚ ਹੀ ਛੱਡਣਾ ਹੁੰਦਾ, ਉੱਥੋਂ ਚੁਕਾਉਂਦੇ ਆ। ਅੱਜ ਇਹ ਕਹਿੰਦੇ ਇੱਥੇ ਹੀ ਸੇਮ ਲੋਕੇਸ਼ਨ ਤੇ ਹੀ ਛੱਡਣਾ ਤੇ ਸੇਮ ਤੋਂ ਹੀ ਚੱਕਣਾ, ਚੱਕ ਕੇ ਲੋਡ ਭਾਜੋ। ਬਾਕੀ ਇਹ ਚੱਕ ਕੇ ਦੇਖਦੇ ਆ ਵੇਟ ਵੂਟ ਦਾ ਕੀ ਸੀਨ ਆ। ਕਿਉਂ ਪੇਪਰ ਤਾਂ ਲੋਡ ਦੇ ਪਹਿਲਾਂ ਹੀ ਮਿਲ ਗਏ ਸੀ, ਪਰ ਇੱਕ ਉਹਦੇ 'ਚ ਗਲਤੀ ਸੀ। ਇੱਥੇ ਨਾ ਇਹ ਟ੍ਰੇਲਰ ਨੰਬਰ ਹੈਗਾ ਗਾ JS ਹਨਾ ਵਾਲਾ, ਇਹਨਾਂ ਨੇ ਪਾਇਆ ਪਿਆ ਸੀ J5, ਉਹ ਇਹਨਾਂ ਤੋਂ ਦੁਬਾਰੇ ਸਹੀ ਕਰਾ ਕੇ ਲੈ ਆਇਆਗਾ। ਬਾਕੀ ਆਲ ਗੁੱਡ ਆ, ਟਾਇਰ ਟੂਰ ਓਕੇ ਰਿਪੋਰਟ ਆ। ਆ ਪਾ ਕੇ ਪ੍ਰੀ ਟ੍ਰਿਪ ਚੱਲਦੇ ਆ ਆਪਾਂ।
ਜਿੱਧਰ ਨੂੰ ਚੱਲਣਾ ਓਕੇ ਆ ਜਾਵਾਂ ਹੁਣ ਸਾਰਾ ਕੁਝ। ਲੈ ਇੱਧਰ ਖੜੀਆਂ ਨਾ ਕਾਰਾਂ, ਬੱਦਲ ਵੈਸੇ ਬੜੇ ਸੋਹਣੇ ਆ ਦੇਖ ਹਨਾ। ਆਹ ਕੀ ਆ ਬਣਿਆ ਪਿਆ ਸਾਲਾ ਸੱਪ ਜਿਹਾ ਹਨਾ, ਹੋਰ ਹੀ। ਆ ਨਾ ਪੈਨ ਖਿੱਚਤੀ ਆ, ਡਰਾਈਵ ਐਕਸਲਾਂ ਤੇ ਥੋੜਾ ਜਿਹਾ ਵੱਧ ਲੱਗਦਾ ਸੀਗਾ, ਉਹਦੇ ਕਰਕੇ ਤੇ ਉਹਨੇ ਡਿਸਪੈਚ ਨੂੰ ਪੇਪਰ ਸੈਂਡ ਕੀਤੇ ਵੇ ਹੈਗੇ, ਉਹ ਪੇਪਰ ਚੈੱਕ ਕਰਦੇ ਆ ਤੇ ਆਪਾਂ ਵੇਟ ਸੈੱਟ ਕਰ ਲੈਂਦੇ ਆਂਗੇ। ਮਾੜਾ ਜਿਹਾ ਇਹਨੂੰ ਬੈਕ ਕਰ ਦੇਣਾ, ਮੂਹਰੇ ਵੇਟ ਘੱਟ ਜੂਗਾ। ਹੋ ਗਿਆ 60 ਤੋਂ ਸੂਈ ਟੱਪੀ ਜਾਂਦੀ ਆ ਹਨਾ ਇਹਦੀ, ਦੀਂਹਦਾ ਨਹੀਂ ਚੱਜ ਨਾਲ ਧੁੱਪ ਪੈਂਦੀ ਕਰਕੇ। ਆਹ ਦੇਖੋ, ਤਾਂ ਕਰਕੇ ਉਹਨਾਂ ਕੁ ਆਪਾਂ ਸੈੱਟ ਕਰ ਦਿੰਨੇ ਆ ਇਹਨੂੰ ਗਾਂਹ ਪਛਾਂ ਕਰਕੇ। ਲੈ ਵੀ ਲੋਡ ਲਾਡ ਲਿਆ ਚੱਕ, ਬੁੱਕ ਤੇ ਪਾਤੀ ਆ ਔਨ ਡਿਊਟੀ, ਠੀਕ ਹੈ। ਨਾਲ ਪੀਂਦੇ ਆ ਚਾਹ ਤੇ ਨਾਲ ਖਾਂਦੇ ਆ ਆਪਾਂ ਖੋਏ ਦੀਆਂ ਪਿੰਨੀਆਂ, ਠੀਕ ਹੈ। ਖਾਣੀਆਂ ਗਏ ਨੇ ਤਾਂ ਦੱਸ ਦਿਓ। ਫੇਰ ਤੁਰਦੇ ਆ ਇੱਥੋਂ ਚਾਹ ਚੂਹ ਪੀ ਕੇ, ਖਾ ਕੇ ਪਿੰਨੀਆਂ, ਭੁੱਖ ਲੱਗੀ ਪਈ ਸੀ। ਹੋ ਗਏ 3-4 ਘੰਟੇ ਹੋ ਗਏ ਸੁਬਾਹ ਦੀ ਚਾਹ ਪੀਤੀ ਨੂੰ, ਉਹ ਦੂਆ ਖਾਧਾ ਹੀ ਨਹੀਂ ਸੀ ਕੁਛ। ਤੇ ਹੁਣ ਤੁਰਦੇ ਆ ਆਪਾਂ ਔਨ ਡਿਊਟੀ ਪਾ ਕੇ 15-16 ਮਿੰਟਾਂ ਦੀ ਪ੍ਰੀ ਟ੍ਰਿਪ ਤੇ ਪੋਸਟ ਟ੍ਰਿਪ ਕਰਕੇ। ਆਲ ਗੁੱਡ ਆ ਨੈਸਲੇ ਵਾਲਿਆਂ ਦਾ ਕੰਮ, ਠੀਕ ਆ। ਉਹ ਛੱਡਤਾ ਸੀ ਆਪਾਂ ਆਪਦਾ ਐਮਟੀ ਲੋਡਡ ਚੱਕ ਲਏ, ਉਹ ਇੱਕ ਅੱਖਰ ਦਾ ਹੀ ਫਰਕ ਸੀਗਾ ਪੇਪਰ ਵਰਕ ਤੇ, ਉਹ ਮੈਂ ਚੇਂਜ ਕਰਾ ਲਿਆ। ਹੁਣ ਤੁਰਦੇ ਆ ਆਪਾਂ। ਖੜਾ ਨਾ ਜੌਂਡੀਅਰ ਆਪਣਾ ਧਾਕੜ। ਆਹ ਨਾ ਇਹਨਾਂ ਦਾ ਸਿਕਿਉਰਿਟੀ ਸਿਸਟਮ ਆ, ਇੱਧਰ ਦੀ ਐਂਟਰ ਹੋਇਆ ਸੀ ਮੈਂ, ਮੈਨੂੰ ਕਹਿੰਦਾ ਟ੍ਰੇਲਰ ਵਾਸ਼ ਕੀਤਾ? ਮੈਂ ਕਿਹਾ ਹਾਂ ਵਾਸ਼ ਕਰਾ ਕੇ ਲਿਆਇਆ। ਮੈਂ ਕਿਹਾ ਬਾਬਾ ਇਹ ਐ ਨਾ ਕਦੇ ਚੰਗਾ ਲਿਆ ਰਸੀਦ ਦਿਖਾ। ਤੇ ਇਹਨੇ ਉਹ ਇਹ ਨਾ ਚੈੱਕ ਕਰਦੇ ਹੁੰਦੇ ਆ ਡੋਰ ਖੁਲਾ ਕੇ, ਇਹਨੇ ਚੈੱਕ ਕੀਤਾ, ਮੈਨੂੰ ਕਹਿੰਦਾ ਓਕੇ। ਮੈਂ ਫਿਰ ਅਸੀਂ ਵਾਸ਼ ਕਰਦੇ ਹਾਂ ਐਂ ਹੀ ਚੱਲਦਾ, ਬਾ ਕਿਤੇ ਰਸੀਦ ਨਾ ਮੰਗ ਲਈ ਗਾਂਹ ਪਿਛਾਂਹ ਅੱਗੇ ਵੀ। ਇਹਨੇ ਹੁਣ ਵੀ ਇੱਥੋਂ ਇੱਕ ਵਾਰੀ ਪੇਪਰ ਉੱਪਰ ਚੈੱਕ ਕਰਨੇ ਆ। ਇੱਥੇ ਆ ਜਿੱਥੇ ਆ ਸਟਾਪ ਆ ਨਾ, ਇੱਥੇ ਰੁਕਣਾ ਗਾ। ਸਾਰਾ ਕੁਝ ਓਕੇ ਹੋਇਆ ਇਹਨੇ ਫੇਰ ਹੀ ਤੋਰਨਾ ਆਪਾਂ ਨੂੰ ਅੱਗੇ ਨੂੰ। ਪਹੁੰਚ ਚੁੱਕੇ ਆ ਜੀ ਆਪਾਂ ਕਹਿੰਦੇ ਪੁਆਇੰਟ ਵਾਲੇ ਲਾਭ ਤੇ। ਇੱਥੋਂ ਭਰ ਲਗੇ ਆਪਾਂ ਤੇਲ, ਤੇਲ ਤੂਲ ਭਰ ਕੇ ਤੇ ਨਾਲੇ ਲੱਗੇ Shower ਹਨਾ, ਕਿਉਂਕਿ ਕੱਲ੍ਹ ਤਾਂ ਘਰੋਂ ਹੀ ਤੁਰੇ ਸੀਗੇ ਤੇ ਲੋੜ ਨਹੀਂ ਪਈ।
Turn left, then take the first right.
ਅੱਜ ਆਪਾਂ ਨੂੰ ਹੋ ਗਿਆ ਦੂਜਾ ਦਿਨ ਘਰੋਂ ਤੁਰਿਆ ਨੂੰ।
Turn right, then take the first right.
ਇੱਥੋਂ Shower ਸ਼ੂਵਰ ਲੈਨੇ ਆ, ਤੇਲ ਤੂਲ ਭਰ ਕੇ ਕਰਾਣਾ, ਪਾਰਕਿੰਗ ਚ ਲਾਉਣੇ ਆ ਟਰੱਕ, ਨਾਲੇ ਖਾਣ ਪੀਣ ਦਾ ਦੇਖਦੇ ਆ ਕੀ ਹਿਸਾਬ ਕਿਤਾਬ ਆ। ਨਾ ਸਾਹਮਣੇ ਕਾਰਾਂ ਵਾਲਾ ਪੰਪ ਆ ਇੱਧਰ, ਇੱਥੇ ਲਾ ਲਗੇ ਲਾ ਲਗੇ ਲਾ ਲਗੇ, ਕਿਹੜਾ ਵਿਹਲਾ ਕਿਹੜਾ ਵਿਹਲਾ, ਹਾਈ ਤੇ ਲਾਉਣੇ ਆ।
Turn right, then take the first right.
ਚਲੋ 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 ਚਲੋ, ਰੁਕ ਜਾ।
Turn right.
ਮੈਂ ਨਾ ਤੇਲ ਤੂਲ ਭਰਾ ਲਿਆ ਸੀਗਾ ਤੇ ਮੈਂ ਬਣਾਉਂਦਾ ਸੀਗਾ ਚਾਹ ਇੱਥੇ। ਮੈਂ ਕਿਹਾ ਚੱਲ ਘੁੱਟ ਕੇ ਚਾਹ ਬਣਾ ਲਈਏ, ਇਹ ਬਾਟ ਪਈ ਆ 7-8 ਘੰਟੇ। ਬਾਹਲੇ ਬੰਦੇ ਪੁੱਛਦੇ ਆ ਵੀ ਇਹ ਜੌਂਡੀਅਰ ਕਾਹਤੋਂ ਰੱਖਿਆ ਇੱਥੇ ਤੇ ਆ ਪਿੱਟ ਬੋਲ ਹਨਾ, ਨਾਲ ਉੱਧਰ ਪੀਟਰਬਿਲਟ ਵੀ ਪਿਆ ਛੋਟਾ। ਕਿਉਂਕਿ ਨਾ ਮੇਰੇ ਪਿੰਡ ਵਾਲਿਆਂ ਨੂੰ ਤਾਂ ਪਤਾ ਚੱਲ ਜ਼ਿਆਦਾਤਰ ਸਾਡੇ ਕੋਲੇ ਆ ਸੇਮ ਹੀ ਜੌਂਡੀਅਰ ਹੁੰਦਾ ਜੋ ਮੈਂ ਬਾਹਰ ਆਇਆ 5310 ਆਈ ਕਾਲੇ ਆਈ ਮੂਹਰੇ ਲਾਈਟਾਂ ਲਾਈਆਂ ਹੁੰਦੀਆਂ ਸੀ ਹਨਾ, ਆਈ ਬੂਫਰ ਲੱਗੇ ਹੁੰਦੇ ਸੀ ਛਤਰੀ ਉਤਰੀ, ਤੇ ਪਿੱਟ ਬਾਲ ਆਪਣੇ ਕੋਲੇ ਘਰੇ ਹੁੰਦਾ ਹੀ ਰੱਖਿਆ ਹੋਇਆ ਹਨਾ। ਕੁੱਤਿਆਂ ਕਾਤਿਆਂ ਦਾ ਆਪਾਂ ਨੂੰ ਬਹੁਤ ਸ਼ੌਂਕ ਸੀਗਾ ਤੇ ਉਹ ਪਹਿਲਾਂ ਤੋਂ ਹੀ ਰੱਖਦੇ ਰੁਕਦੇ ਹਨਾ। ਮੈਂ ਉੱਥੇ ਇੱਥੇ ਤਾਂ ਨਹੀਂ ਐਵੇਂ ਕਹਿੰਦਾ ਰੱਖਿਆ, ਉੱਥੇ ਰੱਖਿਆ ਹੋਇਆ ਹੁੰਦਾ ਸੀ, ਇਹ ਤਾਂ ਕਰਕੇ ਆ ਯਾਦਾਂ, ਮੈਂ ਯਾਦਾਂ ਹੀ ਆ ਬਈ ਕੱਲੀਆਂ। ਮੈਂ ਬੈਠਾ ਹੀ ਸੋਚੀ ਜਾਂਦਾ ਸੀ, ਮੈਂ ਚੱਲ ਦੱਸ ਦਈਏ। ਬਹੁਤ ਬੰਦੇ ਪੁੱਛਦੇ ਆ ਵੀ ਇਹ ਕਾਹਤੋਂ ਤੂੰ ਉਹ ਰੱਖੇ ਆ ਵੀ ਇਹ ਚੀਜ਼ਾਂ। ਮੈਂ ਮਿੱਤਰੋ ਇਹਨਾਂ ਨਾਲ ਆਪਣਾ ਮੋਹ ਪਿਆਰ ਆ, ਕਿਉਂਕਿ ਆਹ ਖੜਾ ਆਪਣਾ 5310 ਖੜਾ ਨਾ, ਤੇ ਨਾਲ ਹੀ ਆ ਪਿੱਟ ਬਾਲ, ਠੀਕ ਆ। ਆਹ ਆ ਗਿਆ ਆਪਣਾ ਪਿੰਡ ਸਿੱਧੂ ਨਥਾਣਾ, ਆਪਣੇ ਚੈਨਲ ਦਾ ਵੀ ਨਾਂ ਗਾ ਉਹ ਤਾਂ ਹੈਗਾ Pind Winnipeg, ਪਰ ਇਹ ਸਿੱਧੂ ਨਥਾਣਾ ਗਾ। ਓਕੇ ਰਿਪੋਰਟ ਆ। ਚਾਹ ਬਣਾ ਲਗੇ ਤੇ ਸ਼ਾਵਰ ਕੀਤਾ ਹੋਇਆ ਆਪਣਾ ਬੁੱਕ ਐਪ ਤੋਂ, ਤੇ ਉਦੋਂ ਨੂੰ ਸ਼ਾਵਰ ਦੀ ਆਪਣੀ ਵਾਰੀ ਆ ਜਾਊਗੀ, ਫਿਰ ਸ਼ਾਵਰ ਸ਼ੂਵਰ ਲੈ ਕੇ ਫਿਰ ਤੁਰਦੇ ਆ। ਚਾਹ ਪਾ ਕੇ ਇਹ 'ਚ ਰੱਖ ਦਿੰਦੇ ਆ ਥਰਮੋਸ 'ਚ, ਬਾਅਦ 'ਚ ਹੀ ਪੀਣੀ ਆ, ਹਜੇ ਤਾਂ ਨਹੀਂ ਪੀਣੀ ਹੁਣੇ, ਉਦੋਂ ਪੀਵਾਂਗੇ ਨਹਾ ਨੂਹ ਕੇ ਉਦੋਂ ਬਾਅਦ 'ਚ। ਲੈ ਵੀ ਨਹਾ ਲਏ ਸੀਗੇ ਆਪਾਂ ਇੱਥੋਂ ਨਹਾ ਨੂਹ ਕੇ ਹਨਾ, ਹੁਣ ਤੁਰਦੇ ਆ ਖਾਣ ਨੂੰ, ਦੇਖਦੇ ਆ ਕੋਈ ਚੱਕ ਲਗੇ। ਚਾਹ ਤਾਂ ਬਣਾ ਲਈ ਸੀਗੀ, ਦੇਖਦੇ ਆ ਇੱਥੋਂ ਜੇ ਕੋਈ ਹੱਲ ਹੋਇਆ। ਇੱਧਰੋਂ ਜੇ ਬਰਗਰ ਬੁਰਗਰ ਖਾਣਾ ਹਨਾ, ਕੁਛ ਵੀ ਖਾਣਾ, ਫਰਾਈਆਂ ਕੁਛ ਵੀ, ਉਹ ਸਾਰਾ ਕੁਛ ਹੈਗਾ ਇੱਥੇ। ਖਾਣ ਨੂੰ ਚਿੱਤ ਕਰਦਾ ਕਿਸੇ ਦਾ, ਖਾ ਸਕਦੇ ਆ ਮੇਰੇ ਵੀਰੋ, ਪਰ ਆਪਾਂ ਨਹੀਂ ਖਾਧਾ। ਆਪਾਂ ਚੱਲਦੇ ਆ ਆਪਣੇ ਟਰੱਕ ਕੋਲੇ, ਉੱਧਰ ਖੜਾ। ਲੈ ਸੂਰਜ ਨਿਕਲਿਆ ਨਾ ਪੂਰਾ। ਪਾਰਕਿੰਗ ਲਾਤੀ ਆਪਾਂ ਇੱਥੇ, ਠੀਕ ਆ। ਇੱਥੇ ਪਾਵਾਂਗੇ ਆਪਾਂ ਸਲੀਪ ਆ ਲਾਭ ਤੇ ਆ ਮਾਰਸ਼ਲ ਵਾਲੇ ਤੇ। ਤੇਲ ਪਾਲਾ ਹੀ ਪਾਇਆ ਤਾਂ ਸਾਰਾ 20 ਕੁ ਗੇਲਣਾ ਹੀ ਆਗਾ ਇੱਥੋਂ, ਕਿਉਂਕਿ ਉੱਥੋਂ ਪਿੱਛੋਂ ਹੀ ਪਾਇਆ ਸੀਗਾ 500 ਕਿਲੋਮੀਟਰ ਤੋਂ। ਫਿਰ ਗਾਂਹ ਇੱਥੋਂ ਨਾ ਕੈਨੇਡਾ ਐਂਟਰ ਹੋਣਾ ਹੁੰਦਾ ਕਰਕੇ ਹਨਾ, ਤੇ ਉਧਰ ਤੇਲ ਇੱਧਰੋਂ ਨਾਲੋਂ ਮਹਿੰਗਾ ਹੁੰਦਾ, ਇੱਧਰ ਫਿਰ ਵੀ ਸਸਤਾ ਹੁੰਦਾਗਾ। ਇੱਕ ਬਾਕੀ ਇਹ ਕੈਨੇਡਾ ਐਂਟਰ ਹੋਣ ਤੋਂ ਪਹਿਲਾਂ ਲਾਸਟ ਵਾਲਾ ਪੰਪ ਹੀ ਹੈ ਨਾ, ਫਿਰ ਜਿੰਨਾ ਵੀ ਇੱਥੋਂ ਪਹੁੰਚਦਾ 20-30 ਗੇਲਣਾ ਹਨਾ, ਤੇ ਓਨਾ ਕੁ ਆਪਦਾ ਭਰਾ ਕੇ ਜਾਈਦਾਗਾ। ਵਿਨੀਪੈਗ ਪਹੁੰਚ ਜਾਂਦਾ, ਵੱਧ ਤੋਂ ਵੱਧ 100 ਜਾਂ 200 ਲੀਟਰ ਹੋਰ ਪਾਉਣਾ ਪਊ ਇੱਧਰੋਂ ਅੰਟਾਰੀਓ ਤੋਂ ਕੈਨੇਡਾ ਚੋਂ, ਤੇ ਵਿਨੀਪੈਗ ਇਹਨੇ ਪਹੁੰਚ ਜਾਣਾਗਾ ਵਧੀਆ ਆਪਦਾ। ਤਾਂ ਕਰਕੇ ਆ ਪਾਈ ਜਾਂਦੇ ਆ ਬਾਈ ਤੇਲ ਪਾਣੀ ਸਾਰੇ। ਮੈਂ ਨਾ ਰੋਟੀ ਗਰਮ ਕਰੀ ਜਾਂਦਾ ਸੀਗਾ, ਮੈਂ ਚਾਹ ਰੋਟੀ ਖਾ ਲਈ ਹੈ ਨਾ। ਇੱਧਰ ਪਿਆ ਸੀ ਆਪਣਾ ਸਾਰਾ ਸਮਾਨ, ਅਚਾਰ ਚੂਰ, ਦਹੀਂ, ਸੈਲਡ ਤੇ ਉੱਥੇ ਧਰੀ ਵੀ ਸੀ ਸਬਜ਼ੀ। ਮੈਂ ਇਹ ਨਾ ਅੱਗੇ ਘਰ ਦੇ ਵੀ ਕਹਿੰਦੇ ਹੁੰਦੇ, ਮੈਂ ਇੰਡੀਆ ਰੋਟੀ ਖਾਣੀ ਬਾਈ ਜਮਾਂ ਅਣਚੋਪੜੀ, ਠੀਕ ਆ, ਲਹਿੰਦੀ ਲਹਿੰਦੀ ਤਵੇ ਤੋਂ ਹਨਾ। ਉੱਥੇ ਬਾਈ ਬੰਦਾ ਕੋਈ ਵੀ ਮੇਰੇ ਹਿਸਾਬ ਨਾਲ ਹਨਾ, ਦੁਪਹਿਰ ਵਾਲੀ ਜਾਂ ਸ਼ਾਮ ਵਾਲੀ ਰੋਟੀ ਤੜਕੇ ਤਾਂ ਖਾਂਦਾ ਹੀ ਨਹੀਂ ਹਨਾ। ਹਰ ਇੱਕ ਬੰਦਾ ਉੱਥੇ ਸੱਜਰੀ ਰੋਟੀ ਭਾਲਦਾ ਤੇ ਇੱਥੇ ਆ ਨਾ ਆਹ ਮੁਲਕਾਂ 'ਚ ਬੰਦੇ ਨੂੰ ਸਾਰਾ ਕੁਝ ਹੀ ਹਨਾ ਦੇਖਣਾ ਪੈਂਦਾ ਬੰਦੇ ਨੂੰ ਤੇ ਖਾਣਾ ਪੀਣਾ ਵੀ ਪੈਂਦਾ ਉਵੇਂ ਹੀ, ਕਿਉਂਕਿ ਬਾਈ ਇੱਥੇ ਉਹੀ ਆ, ਘਰੋਂ ਬਣਾ ਲਿਆਉਂਦੇ, ਚੱਲ ਹਨਾ, ਵਿਆਹੇ ਹੋਏ ਹੈਗੇ ਆ, ਘਰ ਦੇ ਬਣਾ ਦਿੰਦੇ ਆ ਰੋਟੀ ਪਾਣੀ, ਚਲੋ ਉਹ ਤਾਂ ਮੌਜ ਹੈਗੀ ਹੈ ਨਾ, ਬਣੀ ਬਣਾਈ ਰੋਟੀ ਮਿਲ ਜਾਂਦੀ ਹੈ, ਬਾਹਰੋਂ ਨਹੀਂ ਆਪਾਂ ਨੂੰ ਢਾਬੇ ਵਾਲੀਆਂ ਖਾਣੀਆਂ ਪੈਂਦੀਆਂ। ਚੱਲ ਕੀ ਕਹਿਣਾ ਕਿਤੇ ਰੋਟੀ ਖਰਾਬ ਹੋ ਜਾਏ, ਪਹਿਲੀ ਗੱਲ ਤਾਂ ਇਹ ਜਿਹੀ ਨੌਬਤ ਆਉਂਦੀ ਨਹੀਂ, ਕਿਉਂਕਿ ਚੌਥੇ ਪੰਜਵੇਂ ਦਿਨ ਮੁੜ ਜਾਣਾ ਹੁੰਦਾ। ਬਣੀ ਬਣਾਈ ਰੋਟੀ। ਮੈਂ ਕਿਹਾ ਇੰਡੀਆ ਬੰਦਾ ਜਮਾਂ ਨਹੀਂ ਬਾਈ ਐਂ ਖਾਂਦਾ ਹਨਾ। ਉੱਥੇ ਕਹਿੰਦੇ ਨਾ ਜੀ ਤਾਜ਼ੀ ਲਾਓ, ਅਣਚੋਪੜੀ ਕਹਿੰਦੇ ਅਸੀਂ ਤਾਂ ਜੀ ਫਲਾਨਾ ਜੀ ਅਣਚੋਪੜੀ ਖਾਂਦਾ। ਉਹਦਾ ਮਤਲਬ ਕੀ ਹੁੰਦਾ ਅਣਚੋਪੜੀ ਦਾ? ਇਹੀ ਹੁੰਦਾ ਵੀ ਬਸ ਵੀ ਲਹਿੰਦੀ ਲਹਿੰਦੀ ਰੋਟੀ ਮਿਲ ਜੇ ਹਨਾ ਬੰਦੇ ਨੂੰ, ਤੇ ਵੀ ਚੋਪੜੀ ਹੋਊ ਤਾਂ ਉਹਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ ਹੋਊਗਾ ਬਣਾ ਕੇ ਰੱਖੇ ਨੂੰ, ਫਰਕ ਇਹੀ ਹੁੰਦਾਗਾ। ਹੋਰ ਤਾਂ ਉਹਦੇ 'ਚ ਕੀ ਹੁੰਦਾ ਅਣਚੋਪੜੀ ਰੋਟੀ ਦਾ ਮਤਲਬ। ਆਜੋ ਕੱਦੂ ਦੀ, ਸੌਰੀ, ਆਲੂ ਗੋਭੀ ਖਵਾ ਦਈਏ।
ਇਹਦੀ ਅੱਜ ਨਾ ਬਲੋਅਰ ਦੀ ਹਵਾ ਘਟ ਗਈ ਸੀਗੀ, ਠੀਕ ਆ। ਤੇ ਇਹਨੂੰ ਰੀਸੈਟ ਪਤਾ ਕਿਵੇਂ ਕਰਨਾ? ਇਹਨੂੰ ਕਰ ਦੇਣਾ ਇਧਰੋਂ ਜਮਾਂ ਬੰਦ ਤੇ ਇਹਨੂੰ ਕਰ ਦੇਣਾਗਾ ਹੀਟ ਤੇ ਹਨਾ, ਜਮਾਂ ਫੁੱਲ। ਇਹਨੂੰ ਕਰ ਦੇਣਾ ਇੱਥੇ, ਠੀਕ ਹੈ, ਜਾਂ ਇੱਥੇ ਥੋੜਾ ਜਿਹਾ ਇੱਥੇ ਵੀ ਕਰ ਸਕਦੇ ਆ ਫੇਸ ਵਾਲੇ ਤੇ। ਫਿਰ ਆਹ ਤਿੰਨੋਂ ਬਟਨ ਹਨਾ, ਇਹ ਹੋਲਡ ਕਰਕੇ ਰੱਖਣੇ ਆਗੇ ਇਕੱਠੇ ਇੱਕੋ ਟਾਈਮ ਤੇ ਨਾ, ਤਿੰਨਾਂ ਨੂੰ ਹੀ ਪ੍ਰੈਸ ਕਰਨਾਗਾ। ਆਹ ਦੇਖੋ ਫਲੈਸ਼ ਕਰਨ ਲੱਗ ਗਈਆਂ ਨਾ ਲਾਈਟਾਂ, ਠੀਕ ਹੈ। ਹੁਣ ਇਹਨੂੰ ਛੱਡ ਦੋ, ਇਹਨੂੰ ਫਲੈਸ਼ ਕਰੀ ਜਾਣ ਦੋ, ਰੀਸੈਟ ਹੋ ਜਾਊਗਾ। ਇਹਦੇ ਨਾਲ ਮੰਨ ਲਓ ਬਲੋਅਰ ਦੀ ਹਵਾ ਘੱਟ ਆ, ਉਹ ਵੀ ਹੋ ਜਾਂਦਾ, ਜਾਂ AC ਦੀ ਕੂਲਿੰਗ ਬੰਦ ਹੋ ਜਾਂਦੀ ਆਪਣੇ ਹਨਾ, ਕਈ ਵਾਰੀ ਗੈਸ ਵਗੈਰਾ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ ਹੈ ਨਾ, ਉਹ ਵੀ ਰੀਸੈਟ ਹੋ ਜਾਂਦਾਗਾ, ਠੀਕ ਆ। ਤੇ ਇਹਦੇ ਨਾਲ ਹੀਟ ਦਾ ਵੀ ਆਪਣਾ ਹੱਲ ਹੋ ਜਾਂਦਾ, ਸਾਰੇ ਹੱਲ ਹੀ ਹੋ ਜਾਂਦੇ ਇਸ ਤਰ੍ਹਾਂ ਰੀਸੈਟ ਕਰਕੇ। ਨਾਲ ਹਾਂ ਲਾਜ਼ਮੀ ਟਰੱਕ ਪਹਿਲਾਂ ਬੰਦ ਕਰਨਾ, ਮੁੜ ਕੇ ਸੁੱਚ ਲਾਉਣੀ ਆ, ਠੀਕ ਆ। ਜੇ ਇੱਕ ਨੰਬਰ ਤੇ ਜਿੱਥੇ ਆਪਾਂ ਟਰੱਕ ਸਟਾਰਟ ਕਰਨ ਤੋਂ ਪਹਿਲਾਂ ਨਹੀਂ ਇੱਕ ਨੰਬਰ ਤੇ ਲਾਉਂਦੇ ਹੁੰਦੇ, ਉੱਥੇ ਲਾ ਕੇ ਰੱਖਣੀ ਆ ਤੇ ਉਹ ਸੁੱਚ ਲੱਗੀ ਤੋਂ ਇਹ ਪ੍ਰੈਸ ਕਰਨੇ ਆ। ਹੁਣ ਇਹ ਕੇਰਾਂ ਕਰਤਾ ਸੀ ਆਪਾਂ, ਹੁਣ ਆਪਾਂ ਟਰੱਕ ਨੂੰ ਸਟਾਰਟ ਕਰਕੇ ਦੇਖਾਂਗੇ ਵੀ ਹਵਾ ਕਿੰਨੀ ਕੁ ਆ ਗਈ। ਹੁਣ ਕੇਰਾਂ ਟਰੱਕ ਸਟਾਰਟ ਕਰਦੇ ਆ, ਪਤਾ ਲੱਗ ਜੂ। ਇਹ ਨਾ ਵਧੀਆ ਪ੍ਰੋਪਰ ਹੈ ਨਾ, ਅੱਗੇ ਵੀ ਕਈ ਵਾਰੀ ਕੀਤਾ ਪਰ ਇਹ ਹੋ ਜਾਂਦਾ ਹੁੰਦਾ ਰੀਸੈਟ। ਹੁਣ ਜੋ ਚੈੱਕ ਕਰਨਾ ਹਨਾ, ਉਦੋਂ ਇਹਨੂੰ ਭਲਾ ਇੱਧਰ ਹੀ ਕਰ ਲਓ ਆਪਦਾ ਜਿੱਥੇ ਵੀ ਚਲਾਉਣਾ, ਕਿਉਂਕਿ ਹੀਟ ਤੇ ਤਾਂ ਹਜੇ ਆਪਾਂ ਕੀ ਕਰਨਾ। ਲੈ ਵੀ ਪੂਰਾ ਹੀ ਫਰਕ ਪੈ ਗਿਆ। ਨਹੀਂ ਅੱਗੇ ਨਾ ਜਮਾਂ ਬੰਦ ਹੋ ਗਈ ਸੀ, ਇੱਥੇ ਕਰੇ ਤੋਂ ਵੀ ਨਾ ਜਮਾਂ ਹੀ ਮਾੜੀ ਮਾੜੀ ਆਉਂਦੀ, ਫੁੱਲ ਤੇ ਕਰੇ ਤੋਂ ਇੰਨੀ ਆਉਂਦੀ ਸੀਗੀ। ਹੁਣ ਆ ਪੂਰੀ ਹਵਾ ਆ ਗਈ। ਤੇ ਨਹੀਂ ਜਿੰਨੀ ਹੁਣ ਫੁੱਲ ਤੇ ਆ ਨਾ, ਇੱਥੇ ਆ ਜਿੰਨੀ ਹਵਾ ਹੁਣ ਆਉਂਦੀ, ਅੱਗੇ ਫੁੱਲ ਤੇ ਸੀ, ਇੱਥੇ ਆਉਂਦੀ ਸੀਗੀ। ਇਹ ਵਧੀਆ ਤਰੀਕਾ, ਹੀਟ ਹੂਟ ਵੀ ਬੰਦ ਹੋ ਜੇ ਜਾਂ AC ਤੁਹਾਡਾ ਹਨਾ, ਇਸ ਤਰ੍ਹਾਂ ਇਹਨੂੰ ਰੀਸੈਟ ਕਰ ਲਓ, ਇਹਦੇ ਨਾਲ ਵਧੀਆ ਕਿਰਾ ਹੱਲ ਹੋ ਜਾਂਦਾ। ਚਲੋ ਸ਼ੌਪ ਵਗੈਰਾ ਤੇ ਬਾਅਦ ਚ ਚੈੱਕ ਕਰਾਉਣਾ, ਜੋ ਵੀ ਕਰਾਉਣਾ, ਉਹ ਬਾਅਦ ਦੀਆਂ ਗੱਲਾਂ ਗੀਆਂ, ਪਰ ਆਪਣਾ ਕੇਰਾਂ ਹੱਲ ਇਸ ਚੀਜ਼ ਨਾਲ ਵਧੀਆ ਹੋ ਜਾਂਦਾ। ਦੇਖੋ ਹੁਣ ਪੂਰੀ ਹਵਾ ਮਾਰ ਰਿਹਾ ਹੈਗਾ, ਓਕੇ ਰਿਪੋਰਟ ਆ। ਤੇ ਹੁਣ ਆਪਾਂ ਰੋਟੀ ਪਾਣੀ ਲਿਆ ਸੀਗਾ ਖਾ, ਤੇ ਇਦੂੰ ਬਾਅਦ ਆਪਾਂ ਹੈਗੇ ਸੌਂਨੇ, ਠੀਕ ਆ। ਤੇ ਸਾਰੇ ਜਾਣੇ ਆਪਣੇ ਚੈਨਲ ਨੂੰ ਹਨਾ, YouTube ਵਾਲੇ ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਨੂੰ ਫੋਲੋ। ਆਪਣਾ ਨਾਂ ਹੈਗਾ ਦੋਨੇ ਸੇਮ ਹੀ ਹੈਗਾ, Pind Winnipeg Ton। ਹਰ ਇੱਕ ਥਾਂ TikTok ਤੇ ਵੀ, ਇੰਸਟਾ ਤੇ, Facebook ਤੇ ਹਨਾ, Snapchat ਤੇ, YouTube ਤੇ, ਸਾਰੇ ਕਿਤੇ ਸੇਮ ਹੀ ਨਾਂ ਰੱਖਿਆ ਆਪਾਂ। ਤੇ ਸਾਰੇ ਜਾਣਿਆਂ ਨੂੰ ਰਿਕੁਐਸਟ ਕਰਿਓ ਫੋਲੋ ਤੇ ਸਬਸਕ੍ਰਾਈਬ ਆਪਣਾ ਚੈਨਲ।